ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ SUKH LATTIA channel ਦੇ ਨਾਲ ਤੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Pong ਡੈਮ ਦਾ ਚਾਰ ਵਜੇ ਦਾ ਡਾਟਾ, ਭਾਖੜਾ ਡੈਮ ਦਾ ਡਾਟਾ, ਜਿਹੜੇ ਕਿ ਭਾਖੜਾ ਡੈਮ ਦੇ ਤਿੰਨ ਵਜੇ ਗੇਟ, ਫਲੱਡ ਗੇਟ ਜਿਹੜੇ ਉਹ ਖੋਲ ਦਿੱਤੇ ਗਏ ਹਨ, ਕਿੰਨੇ ਫੁੱਟ ਤੱਕ ਉਹ ਗੇਟ ਖੋਲ੍ਹੇ ਗਏ ਹਨ, ਕਿੰਨੇ ਸਮੇਂ ਲਈ ਖੁੱਲ੍ਹੇ ਰਹਿ ਸਕਦੇ ਹਨ, ਕਿੰਨਾ ਉਸ ਦੇ ਵਿੱਚੋਂ ਜਿਹੜਾ ਪਾਣੀ ਉਹ ਅਗਲੇ ਪਾਸੇ ਛੱਡਿਆ ਜਾਵੇਗਾ ਤੇ ਸਤਲੁਜ ਦਰਿਆ ਦੇ ਵਿੱਚ ਕਿੰਨਾ ਪਾਣੀ ਜਿਹੜੀ ਆਉਣ ਦੀ ਸੰਭਾਵਨਾ ਬਣ ਸਕਦੀ ਆ। ਸੋ ਕਿਰਪਾ ਕਰਕੇ ਜਿਹੜਾ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਹਰ ਘਰ ਹਰ ਫੋਨ ਤੱਕ ਇਹ ਵੀਡੀਓ ਜਲਦੀ ਤੋਂ ਜਲਦੀ ਪਹੁੰਚਾ ਦਿਓ ਤਾਂ ਜੋ ਜਿਹੜੀ ਸਹੀ ਜਾਣਕਾਰੀ ਆ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਅਫਵਾਹਾਂ ਤੋਂ ਬਚੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ ਤੇ ਪਲ ਪਲ ਦੀ ਜਿਹੜੀ ਵੀਡੀਓ ਦੇਖਣ ਲਈ ਤੁਸੀਂ SUKH LATTIA YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਜਿਹੜੀ ਆਪਾਂ ਤੁਹਾਨੂੰ ਪਲ ਪਲ ਦੀ ਜਿਹੜੀ ਖਬਰ ਆ, ਉਹ ਡੈਮਾਂ ਤੇ ਦਰਿਆਵਾਂ ਦੀ ਜਿਹੜੀ ਖਬਰ ਆ, ਉਹ ਪਲ ਪਲ ਤੁਹਾਨੂੰ ਜਿਹੜੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਕਈ ਸਾਲਾਂ ਤੋਂ ਆਪਾਂ ਤੁਹਾਨੂੰ ਇਹ ਜਾਣਕਾਰੀ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਸੋ ਅੱਜ ਆਪਾਂ ਜੇਕਰ ਗੱਲ ਕਰੀਏ Pong ਡੈਮ ਦੀ ਚਾਰ ਵਜੇ ਦੀ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਬਿਆਸ ਦਰਿਆ ਦੇ ਕੰਢੇ ਜੇਕਰ ਤੁਸੀਂ ਬੈਠੇ ਹੋ ਤਾਂ ਸੁਚੇਤ ਰਹੋ, ਜੇਕਰ ਤੁਸੀਂ ਸਤਲੁਜ ਦਰਿਆ ਦੇ ਕੰਢੇ ਤੇ ਬੈਠੇ ਹੋ ਤਾਂ ਵੀ ਸੁਚੇਤ ਰਹੋ, ਕਿਉਂਕਿ ਦੋਵਾਂ ਦੇ ਜਿਹੜੇ ਫਲੱਡ ਗੇਟ ਉਹ ਖੁੱਲ੍ਹ ਚੁੱਕੇ ਨੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਣਾ ਕਿ ਤੁਸੀਂ ਮੈਨੂੰ ਕਿੱਥੋਂ ਦੇਖ ਰਹੇ ਹੋ, ਬਿਆਸ ਦੇ ਕੰਢੇ ਤੋਂ ਦੇਖ ਰਹੇ ਹੋ ਜਾਂ ਸਤਲੁਜ ਦੇ ਕੰਢੇ ਤੋਂ ਦੇਖ ਰਹੇ ਹੋ। ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਕਿੱਥੋਂ ਕਿੱਥੋਂ ਕਿੰਨਾ ਕਿੰਨਾ ਜਿਹੜਾ ਪਾਣੀ ਦਾ ਜਿਹੜਾ ਸਟੇਟਸ ਚੱਲ ਰਿਹਾ ਹੈ ਉਹਦੇ ਬਾਰੇ ਵੀ ਤੁਸੀਂ ਜ਼ਰੂਰ ਦੱਸੋ। ਬਾਕੀ ਆਪਾਂ ਜੇਕਰ ਗੱਲ ਕਰੀਏ Pong ਡੈਮ ਦੀ ਰਿਪੋਰਟ, ਲਗਭਗ ਜੇਕਰ ਆਪਾਂ ਚਾਰ ਵਜੇ ਦੀ ਰਿਪੋਰਟ ਦੇਖੀਏ Pong ਡੈਮ ਦੀ, ਤਾਂ ਜਿਹੜਾ ਪੂਰਾ ਪਾਣੀ ਰੱਖਣ ਦੀ ਜਿਹੜੀ ਸ਼ਮਤਾ ਹੈ ਉਹ ਜਿਹੜਾ ਆਪਾਂ ਨੂੰ ਪਤਾ ਚੌਦਾਂ ਸੌ ਫੁੱਟ ਆ। ਜੇਕਰ ਚਾਰ ਵਜੇ ਦੀ ਰਿਪੋਰਟ ਦੇ ਅਕੋਰਡਿੰਗ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ ਉਹ ਜਿਹੜਾ ਤੇਰਾਂ ਸੌ ਤਰਾਸੀ ਪੁਆਇੰਟ ਬਾਰਾਂ ਫੁੱਟ ਤੇ ਪਹੁੰਚ ਚੁੱਕਾ ਹੈ। ਜਿਵੇਂ ਕਿ ਚੌਦਾਂ ਸੌ ਫੁੱਟ ਆ, ਚੌਦਾਂ ਸੌ ਤੋਂ ਸਤਾਰਾਂ ਫੁੱਟ ਜਿਹੜਾ ਘੱਟ ਥੱਲੇ ਰਹਿ ਚੁੱਕਾ ਹੈ। ਜੇਕਰ ਆਪਾਂ ਟਰਬਾਈਨਾਂ ਦੇ ਥਰੂ ਆਊਟਫਲੋ ਦੀ ਗੱਲ ਕਰੀਏ, ਅੱਗੇ ਵੀ ਮੈਂ ਤੁਹਾਨੂੰ ਦੱਸਦਾ ਕਿ ਜਿਹੜੀ ਟਰਬਾਈਨਾਂ ਦਾ ਮਤਲਬ ਆ ਕਿ ਜਿਹੜਾ ਰੈਗੂਲਰ ਪਾਣੀ ਚੱਲਦਾ, ਜਿੱਥੋਂ ਜਿਹੜੀ ਬਿਜਲੀ ਪੈਦਾ ਹੁੰਦੀ ਆ, ਉੱਥੋਂ ਜਿਹੜਾ ਪਾਣੀ ਸਤਾਰਾਂ ਹਜ਼ਾਰ ਚਾਰ ਸੌ ਛਪੰਜਾ ਕਿਊਸਿਕ ਜਿਹੜਾ ਪਾਣੀ ਛੱਡਿਆ ਜਾ ਰਿਹਾ Pong ਡੈਮ ਦੇ ਵਿੱਚ ਚਾਰ ਵਜੇ। ਜੇਕਰ ਆਪਾਂ ਸਪਿਲਵੇ ਗੇਟਾਂ ਦੀ ਗੱਲ ਕਰੀਏ ਜਿਹੜੇ ਪਹਿਲੇ ਦਿਨ ਖੋਲ੍ਹੇ ਸਨ, ਉਹਨਾਂ ਦੇ ਵਿੱਚੋਂ ਜਿਹੜਾ ਪਾਣੀ ਆ ਬਿਆਲੀ ਹਜ਼ਾਰ ਤਿੰਨ ਸੌ ਉਨਾਸੀ ਕਿਊਸਿਕ ਜਿਹੜਾ ਪਾਣੀ ਆ ਸ਼ਾਮ ਨੂੰ ਚਾਰ ਵਜੇ ਜਿਹੜਾ Pong ਡੈਮ ਤੋਂ ਛੱਡਿਆ ਜਾ ਰਿਹਾ। ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਉਨਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਿਕ ਜਿਹੜਾ ਪਾਣੀ ਆ ਸ਼ਾਮ ਨੂੰ ਚਾਰ ਵਜੇ ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ Pong ਡੈਮ ਤੋਂ ਛੱਡਿਆ ਜਾ ਰਿਹਾ। ਸੋ ਵੀਡੀਓ ਬਣਾਉਂਦੇ ਬਣਾਉਂਦੇ ਆਪਣੇ ਕੋਲ ਜਿਹੜੀ ਪੰਜ ਵਜੇ ਦੀ ਰਿਪੋਰਟ ਵੀ ਪਹੁੰਚ ਚੁੱਕੀ ਹੈ। ਇਸ ਸਮੇਂ ਆਪਾਂ ਪੰਜ ਵੱਜ ਕੇ ਪੰਜ ਮਿੰਟ ਤੇ ਜਿਹੜਾ ਉੱਨੀ ਅਗਸਤ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਵੀਡੀਓ ਰਿਕਾਰਡ ਕਰ ਰਹੇ ਹਾਂ। ਪੰਜ ਵਜੇ ਦੀ ਆਪਣੇ ਕੋਲ ਰਿਪੋਰਟ ਪਹੁੰਚ ਚੁੱਕੀ ਆ, ਜਿਹੜੀ ਕਿ ਤੇਰਾਂ ਸੌ ਤਰਾਸੀ ਪੁਆਇੰਟ ਬਾਰਾਂ ਫੁੱਟ ਦੀ ਰੈਸਟ ਲੈਵਲ ਚੱਲ ਰਿਹਾ। ਜੇਕਰ ਇਸ ਦੇ ਵਿੱਚ ਇਨਫਲੋ ਦੀ ਗੱਲ ਕਰੀਏ, ਚਾਰ ਵਜੇ ਦੇ ਮੁਕਾਬਲੇ ਜਿਹੜਾ ਇਨਫਲੋ ਥੋੜ੍ਹਾ ਜਿਹਾ ਘਟਿਆ, ਕਿਉਂਕਿ ਚਾਰ ਵਜੇ ਜਿਹੜਾ ਛਿਆਹਠ ਹਜ਼ਾਰ ਨੌ ਸੌ ਚੌਵੀ ਕਿਊਸਿਕ ਜਿਹੜਾ ਪਾਣੀ ਇਨਫਲੋ ਕਰ ਰਿਹਾ ਸੀਗਾ। ਜੇਕਰ ਪੰਜ ਵਜੇ ਦੇਖੀਏ ਤਾਂ ਉਹ ਜਿਹੜਾ ਉਨਾਹਠ ਹਜ਼ਾਰ ਅੱਠ ਸੌ ਪੈਂਤੀ ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਕਰ ਰਿਹਾ। ਤੇ ਜੇਕਰ ਟੋਟਲ ਆਊਟਫਲੋ ਦੀ ਗੱਲ ਕਰੀਏ ਤਾਂ ਟੋਟਲ ਆਊਟਫਲੋ ਚਾਰ ਵਜੇ ਦੇ ਮੁਕਾਬਲੇ ਹੀ ਚੱਲ ਰਿਹਾ, ਉਨਾਹਠ ਹਜ਼ਾਰ।
ਅੱਠ ਸੌ ਪੈਂਤੀ ਕਿਊਸਿਕ ਜਿਹੜਾ ਪਾਣੀ ਆ, ਜਿੰਨਾ ਪਾਣੀ ਆ ਰਿਹਾ ਉਨਾ ਹੀ ਅਗਲੇ ਪਾਸੇ ਜਿਹੜਾ Pong ਡੈਮ ਤੋਂ ਛੱਡਿਆ ਜਾ ਰਿਹਾ, ਆਊਟਫਲੋ ਕੀਤਾ ਜਾ ਰਿਹਾ। ਹੁਣ ਜੇਕਰ ਆਪਾਂ ਗੱਲ ਕਰੀਏ ਭਾਖੜਾ ਡੈਮ ਦੀ, ਤੇ ਭਾਖੜਾ ਡੈਮ ਦਾ ਮੈਂ ਤੁਹਾਨੂੰ ਸਵੇਰੇ ਵੀ ਲੈਵਲ ਦੱਸਿਆ ਸੀਗਾ ਜਿਹੜਾ ਸੋਲਾਂ ਸੌ ਪੈਂਹਠ ਪੁਆਇੰਟ ਜ਼ੀਰੋ ਛੇ ਫੁੱਟ ਤੇ ਪਹੁੰਚ ਚੁੱਕਾ। ਟੋਟਲ ਜਿਹੜਾ ਪਾਣੀ ਰੱਖਣ ਦੀ ਸ਼ਮਤਾ ਹੈ ਉਹ ਜਿਹੜਾ ਸੋਲਾਂ ਸੌ ਪਚਾਸੀ ਫੁੱਟ ਆ। ਜੇਕਰ ਆਪਾਂ ਭਾਖੜੇ ਦੇ ਵਿੱਚ ਜਿਹੜਾ ਪਾਣੀ ਆਉਣ ਦੀ ਗੱਲ ਕਰੀਏ, ਸਵੇਰੇ ਤੋਂ ਲਗਭਗ ਪੈਂਹਠ ਹਜ਼ਾਰ ਛੇ ਸੌ ਸਤਾਰਾਂ ਕਿਊਸਿਕ ਜਿਹੜਾ ਪਾਣੀ ਆ ਰਿਹਾ ਸੀਗਾ। ਜੇਕਰ ਟਰਬਾਈਨਾਂ ਦੇ ਰਾਹੀਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਬੱਤੀ ਹਜ਼ਾਰ ਇੱਕ ਸੌ ਇਕਹੱਤਰ ਕਿਊਸਿਕ ਜਿਹੜਾ ਪਾਣੀ ਸਵੇਰੇ ਟਰਬਾਈਨਾਂ ਦੇ ਰਾਹੀਂ ਛੱਡਿਆ ਜਾ ਰਿਹਾ ਸੀਗਾ, ਜਿਹੜਾ ਕਿ ਅਗਲੇ ਪਾਸੇ ਆਪਣੇ ਨੰਗਲ ਡੈਮ ਤੋਂ ਜਿਹੜਾ ਨੰਗਲ ਹਾਈਡਲ ਨਹਿਰ ਦਾ ਪਾਣੀ ਜਿਹੜਾ ਉਹ ਬਾਰਾਂ ਹਜ਼ਾਰ ਪੰਜ ਸੌ ਕਿਊਸਿਕ ਤੇ ਆਨੰਦਪੁਰ ਹਾਈਡਲ ਨਹਿਰ ਦਾ ਪਾਣੀ ਦਸ ਹਜ਼ਾਰ ਇੱਕ ਸੌ ਪੰਜਾਹ ਕਿਊਸਿਕ ਜਿਹੜਾ ਛੱਡਿਆ ਜਾ ਰਿਹਾ ਸੀਗਾ। ਸਤਲੁਜ ਦਰਿਆ ਦੀ ਗੱਲ ਕਰੀਏ ਤੇ ਪਹਿਲਾਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਸਤਲੁਜ ਦੇ ਵਿੱਚ ਪਾਣੀ ਸੀ ਉਹ ਸਿਰਫ ਚੁਰੰਜਾ ਸੌ ਕਿਊਸਿਕ ਜਿਹੜਾ ਛੱਡਿਆ ਜਾ ਰਿਹਾ ਸੀਗਾ। ਜੇਕਰ ਆਪਾਂ ਸਵੇਰ ਦੀ ਗੱਲ ਕਰੀਏ ਤਾਂ ਉਹ ਜਿਹੜਾ ਪਾਣੀ ਵਧਾ ਕੇ ਤੇਰਾਂ ਹਜ਼ਾਰ ਅੱਠ ਸੌ ਪੰਜਾਹ ਕਿਊਸਿਕ ਜਿਹੜਾ ਕਰ ਦਿੱਤਾ ਗਿਆ ਸੀਗਾ। ਜੇਕਰ ਹੁਣ ਆਪਾਂ ਗੱਲ ਕਰੀਏ ਕਿ ਜਿਹੜੇ ਭਾਖੜਾ ਡੈਮ ਦੇ ਗੇਟ ਖੋਲ੍ਹੇ ਹਨ, ਗੇਟ ਖੋਲ੍ਹੇ ਹਨ ਉੱਨੀ ਅਗਸਤ ਬਾਅਦ ਦੁਪਹਿਰ ਜਿਹੜਾ ਤਿੰਨ ਵਜੇ ਉਹ ਗੇਟ ਖੋਲ੍ਹੇ ਗਏ ਹਨ, ਇੱਕ ਫੁੱਟ ਤੱਕ ਉਹ ਗੇਟ ਖੋਲ੍ਹੇ ਗਏ ਹਨ। ਜੇਕਰ ਤਿੰਨ ਵਜੇ ਤੋਂ ਚਾਰ ਵਜੇ ਦੀ ਗੱਲ ਕਰੀਏ ਤਾਂ ਉਹ ਜਿਹੜਾ ਇੱਕ ਫੁੱਟ ਤੱਕ ਚੱਲਣਗੇ। ਜੇਕਰ ਚਾਰ ਵਜੇ ਤੋਂ ਪੰਜ ਵਜੇ ਦੀ ਗੱਲ ਕਰਾਂਗੇ ਤਾਂ ਉਹ ਜਿਹੜਾ ਗੇਟਾਂ ਦੀ ਮਾਤਰਾ ਉਹ ਜਿਹੜੀ ਦੋ ਦੋ ਫੁੱਟ ਕਰ ਦਿੱਤੀ ਜਾਵੇਗੀ। ਜੇਕਰ ਆਪਾਂ ਪੰਜ ਵਜੇ ਤੋਂ ਅੱਗੇ ਛੇ ਵਜੇ ਤੱਕ ਗੱਲ ਕਰੀਏ ਤਾਂ ਉਹ ਜਿਹੜੇ ਗੇਟ ਤਿੰਨ ਫੁੱਟ ਤੱਕ ਜਿਹੜੇ ਖੋਲ੍ਹੇ ਜਾਣਗੇ ਨੰਗਲ ਡੈਮ ਦੇ ਗੇਟ। ਸੋ ਇਹ ਜਿਹੜਾ ਇਹਨਾਂ ਗੇਟਾਂ ਰਾਹੀਂ ਜਿਹੜਾ ਪਾਣੀ ਆ, ਟੋਟਲ ਪਾਣੀ ਜਿਹੜਾ ਇਸ ਸਮੇਂ ਲਗਭਗ ਜਿਹੜਾ ਆਪਣੇ ਭਾਖੜੇ ਡੈਮ ਤੋਂ ਜਿਹੜਾ ਆਊਟਫਲੋ ਕੀਤਾ ਜਾ ਰਿਹਾ ਉਹ ਲਗਭਗ ਜਿਹੜਾ ਪਾਣੀ ਕੁਛ ਜਿਹੜਾ ਮੰਨ ਲਓ ਕਿ ਬੱਤੀ ਹਜ਼ਾਰ ਕਿਊਸਿਕ ਪਾਣੀ ਜਿਹੜਾ ਭਾਖੜੇ ਡੈਮ ਤੋਂ ਛੱਡਿਆ ਜਾ ਰਿਹਾ। ਇਸ ਬੱਤੀ ਹਜ਼ਾਰ ਨੂੰ ਮਤਲਬ ਕਿ ਜਿਹੜੇ ਆਪਣੇ ਡੈਮ ਦੇ ਗੇਟ ਖੋਲ੍ਹੇ ਹਨ, ਜਿਹੜੇ ਸਪਿਲਵੇ ਗੇਟ ਖੋਲ੍ਹ ਦਿੱਤੇ ਹਨ, ਕਿਉਂਕਿ ਜਿਹੜਾ ਬੱਤੀ ਹਜ਼ਾਰ ਪਾਣੀ ਆ ਉਹ ਟਰਬਾਈਨਾਂ ਰਾਹੀਂ ਛੱਡਿਆ ਜਾ ਰਿਹਾ। ਟੋਟਲ ਜਿਹੜਾ ਪਾਣੀ ਆ ਉਹਨਾਂ ਛੱਡਣ ਦੀ ਜਿਹੜੀ ਆਊਟਫਲੋ ਦੀ ਮਾਤਰਾ ਉਹ ਪੰਤਾਲੀ ਹਜ਼ਾਰ ਤੱਕ ਲੈ ਕੇ ਜਾਣੀ ਆ। ਮਤਲਬ ਕਿ ਜੇਕਰ ਬੱਤੀ ਹਜ਼ਾਰ ਟਰਬਾਈਨਾਂ ਦੇ ਥਰੂ ਛੱਡਿਆ ਜਾ ਰਿਹਾ ਤਾਂ ਬਾਕੀ ਜਿਹੜਾ ਅਗਲਾ ਪਾਣੀ ਆ ਪੰਦਰਾਂ ਹਜ਼ਾਰ ਕਿਊਸਿਕ ਉਹ ਜਿਹੜਾ ਸਪਿਲਵੇ ਗੇਟਾਂ ਰਾਹੀਂ ਛੱਡਿਆ ਜਾ ਸਕਦਾ। ਇਹ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਖਬਰ ਆਪਾਂ ਨੂੰ ਮਿਲ ਰਹੀ ਆ, ਜਿਹੜੀ ਕਿ ਜਿਹੜਾ ਸਿੱਧਾ ਇਹ ਜਿਹੜਾ ਸਾਰਾ ਪਾਣੀ ਆ ਪੰਤਾਲੀ ਹਜ਼ਾਰ ਕਿਊਸਿਕ ਇਹ ਅਗਲੇ ਪਾਸੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਛੱਡਣ ਦੀ ਸੰਭਾਵਨਾ ਬਣੇਗੀ। ਸੋ ਉਸ ਤੋਂ ਅਗਲੀ ਜਿਹੜੀ ਰਿਪੋਰਟ ਆਊਗੀ ਛੇ ਵਜੇ ਤੋਂ ਬਾਅਦ ਦੀ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਜਿਹੜਾ ਵਾ ਮੈਂ ਦੁਬਾਰਾ ਤੋਂ ਦੱਸ ਦਿੰਦਾ ਕਿ ਜਿਹੜੇ ਗੇਟ ਖੋਲ੍ਹੇ ਗਏ ਨੇ ਭਾਖੜਾ ਡੈਮ ਦੇ, ਉਹ ਜਿਹੜੇ ਤਿੰਨ ਵਜੇ ਇੱਕ ਫੁੱਟ ਤੱਕ ਚੱਲਣਗੇ, ਚਾਰ ਵਜੇ ਤੋਂ ਬਾਅਦ ਦੋ ਫੁੱਟ ਤੇ ਚੱਲਣਗੇ ਤੇ ਪੰਜ ਵਜੇ ਤੋਂ ਬਾਅਦ ਜਿਹੜੇ ਤਿੰਨ ਫੁੱਟ ਤੱਕ ਖੋਲ੍ਹੇ ਜਾਣਗੇ, ਜਿਨ੍ਹਾਂ ਦੇ ਵਿੱਚੋਂ ਜਿਹੜਾ ਪਾਣੀ ਟੋਟਲ ਜਿਹੜਾ ਪਾਣੀ ਆਊਟਫਲੋ ਕੀਤਾ ਜਾਵੇਗਾ ਭਾਖੜਾ ਨੰਗਲ ਡੈਮ ਤੋਂ ਉਹ ਜਿਹੜਾ ਪੰਤਾਲੀ ਹਜ਼ਾਰ ਕਿਊਸਿਕ ਟੋਟਲ ਕੀਤਾ ਜਾਵੇਗਾ, ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਆ। ਬਾਕੀ ਤੁਹਾਨੂੰ ਥੋੜਾ ਜਿਹਾ ਸਹਿਮ ਦੀ ਲੋੜ ਆ, ਪੈਨਿਕ ਹੋਣ ਦੀ ਲੋੜ ਨਹੀਂ, ਡਰ ਦਾ ਜਿਹੜਾ ਮਾਹੌਲ ਕ੍ਰੀਏਟ ਨਾ ਕਰੋ, ਕਿਉਂਕਿ ਜਿਹੜਾ ਸਤਲੁਜ ਦਰਿਆ ਉਹ ਫਿਲਹਾਲ ਠੀਕ ਹੀ ਚੱਲ ਰਿਹਾ ਸੀਗੇ ਪਹਿਲਾਂ ਤੋਂ ਹੀ, ਹੁਣ ਜਿਹੜਾ ਥੋੜਾ ਜਿਹਾ ਪਾਣੀ ਆਵੇਗਾ। ਬਾਕੀ ਤੁਸੀਂ ਸਤਲੁਜ ਦਰਿਆ ਦੇ ਨੇੜੇ ਜਾਣ ਤੋਂ ਜਿਹੜਾ ਆਪਣਾ ਪਰਹੇਜ਼ ਕਰਨਾ, ਬਿਆਸ ਦੇ ਨੇੜੇ ਵੀ ਜਾਣ ਤੋਂ ਵੀ ਪਰਹੇਜ਼ ਕਰਨਾ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਨਦੀਆਂ, ਨਾਲੇ, ਦਰਿਆ ਨੇ ਉਫਾਨ ਤੇ ਚੱਲ ਰਹੇ ਨੇ, ਭਰੇ ਆ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਤੁਸੀਂ ਜਿਹੜਾ ਦਰਿਆਵਾਂ, ਨਦੀਆਂ, ਨਾਲਿਆਂ ਦੇ ਨੇੜੇ ਜਾਣ ਤੋਂ ਪਰਹੇਜ਼ ਕਰੋ। ਬਾਕੀ ਕਮੈਂਟਾਂ ਦੇ ਵਿੱਚ ਤੁਸੀਂ ਇਹ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਆਪਣੀ ਜਾਣਕਾਰੀ ਕਿਸ ਤਰ੍ਹਾਂ ਦੀ ਲੱਗਦੀ ਆ। ਕਮੈਂਟਾਂ ਵਿੱਚ ਤੁਸੀਂ ਆਪਣੇ ਆਪਣੇ ਏਰੀਏ ਦਾ ਨਾਮ ਜ਼ਰੂਰ ਲਿਖੋ, ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ। ਬਾਕੀ ਅਗਲੀ ਰਿਪੋਰਟ ਲਈ ਤੁਸੀਂ ਆਪਣਾ Sukh Lattia YouTube channel, Facebook channel Sukh Lattia ਨੂੰ ਫੋਲੋ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਤੁਹਾਨੂੰ ਜਿਹੜੀ ਪਲ ਪਲ ਦੀ ਖਬਰ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਅਗਲੀ ਜਾਣਕਾਰੀ ਲਈ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਜੀ।